ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਸਟਾਰ ਟਾਇਰਸ ਲੁਧਿਆਣਾ ਵਾਲਿਆਂ ਦੇ। ਇੱਥੇ ਕਹਿੰਦੇ ਤੁਹਾਡੇ ਗੱਡੀਆਂ ਦੇ ਟਾਇਰ ਢਾਈ ਸੌ ਰੁਪਏ ਕਿਲੋ ਦੇ ਵਿੱਚ ਚੇਂਜ ਕੀਤੇ ਜਾ ਰਹੇ ਨੇ। ਇਸੇ ਕਰਕੇ ਸਵੇਰ ਤੋਂ ਹੀ ਇਹਨਾਂ ਕੋਲੇ ਲੰਬੀਆਂ ਲੰਬੀਆਂ ਗੱਡੀਆਂ ਦੀਆਂ ਲਾਈਨਾਂ ਲੱਗ ਜਾਂਦੀਆਂ ਨੇ। ਲੋਕ ਅੱਧੀ ਅੱਧੀ ਦਿਹਾੜੀ ਵੇਟ ਕਰਦੇ ਨੇ ਇਹਨਾਂ ਤੋਂ ਗੱਡੀਆਂ ਦੇ ਟਾਇਰ ਚੇਂਜ ਕਰਵਾਉਣ ਦੇ ਲਈ। ਮੈਨੂੰ ਪਤਾ ਤੁਹਾਡੇ ਚੋਂ ਬਹੁਤ ਸਾਰੇ ਸੋਚਦੇ ਹੋਣਗੇ ਵੀ ਯਾਰ ਗੁੱਡੀ ਕੱਢੀ ਵਾਲੇ ਟਾਇਰ ਹੋਣਗੇ, ਤੇ ਇਹ ਵੀ ਇਹਨਾਂ ਦਾ ਦਾਅਵਾ, ਜੇ ਕੋਈ ਸਾਬਿਤ ਕਰ ਦੇਵੇ ਗੁੱਡੀ ਕੱਢੀ ਹੋਏ ਨੇ ਟਾਇਰ ਦੇ, ਤਾਂ ਪੰਜ ਲੱਖ ਰੁਪਏ ਦਾ ਇਨਾਮ ਦੇਣਗੇ। ਉਹਦੇ ਨਾਲ ਨਾਲ ਜਿਹੜਾ ਇਹ ਟਾਇਰ ਬਦਲਦੇ ਨੇ, ਤਿੰਨ ਮਹੀਨਿਆਂ ਦੀ ਗਾਰੰਟੀ ਦਿੰਦੇ ਨੇ ਫੁੱਲਣ ਦੀ, ਫਟਣ ਦੀ, ਸਭ ਕੁਝ ਹੋਣ ਦੀ। ਉਹਦੇ ਨਾਲ ਨਾਲ ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਜੀ। ਕਈ ਟਾਇਰ ਤਾਂ ਇਹੋ ਜਿਹੇ ਨੇ ਜਿਹੜੇ ਜਮਾਂ ਹੀ ਨਵੇਂ ਵਰਗੇ ਹੁੰਦੇ ਨੇ, ਤੁਸੀਂ ਗੈਸ ਹੀ ਨਹੀਂ ਕਰ ਸਕਦੇ ਵੀ ਸੈਕਿੰਡ ਹੈਂਡ ਟਾਇਰ ਨੇ। ਉਹਦੇ ਨਾਲ ਨਾਲ ਸਟਾਕ ਦੀ ਟੈਨਸ਼ਨ ਕੋਈ ਨਹੀਂ ਲੈਣੀ ਜੀ, ਜਿੰਨੇ ਮਰਜ਼ੀ ਇਹਨਾਂ ਕੋਲੇ ਆਓ, ਟਾਇਰ ਚੇਂਜ ਕਰਵਾਓ। ਦਸ ਗੱਡੀਆਂ, ਵੀਹ ਗੱਡੀਆਂ, ਜਿੰਨੀਆਂ ਮਰਜ਼ੀ ਲੈ ਕੇ ਆਓ। ਇੱਕ ਟਾਇਰ ਚੇਂਜ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ, ਚਾਰੋਂ ਟਾਇਰ ਚੇਂਜ ਕਰਵਾਉਣੇ ਨੇ ਉਹ ਵੀ ਕਰਵਾ ਸਕਦੇ ਹੋ। ਹੁਣ ਦੇਰ ਨਾ ਲਗਾਓ, ਜਲਦੀ ਤੋਂ ਜਲਦੀ ਪਹੁੰਚੋ ਸਟਾਰ ਟਾਇਰਸ ਲੁਧਿਆਣਾ। ਤੋਂ ਅਪਾਇੰਟਮੈਂਟ ਲੈਣਾ ਨਹੀਂ ਭੁੱਲਣਾ, ਉਹਦੇ ਨਾਲ ਤੁਹਾਡਾ ਸਮਾਂ ਤੇ ਬੋਦਰੇਸ਼ਨ ਦੋਵਾਂ ਘਟਣਗੇ।
ਵੀਡੀਓ ਰਾਹੀਂ ਸਭ ਤੋਂ ਪਹਿਲੇ ਉਹਨਾਂ ਦਾ thank you ਕਰਦਾ ਪਿਆ ਕਿ ਜਿਹੜਾ ਮੇਰਾ ਭਾਈਚਾਰਾ ਇੰਨਾ ਮੇਰੇ ਕੋਲ ਆ ਰਿਹਾ ਹੈ, ਮੇਰੇ ਤੇ ਵਿਸ਼ਵਾਸ ਕਰ ਰਿਹਾ ਹੈ, ਮੇਰੀ ਚੀਜ਼ ਨੂੰ ਲੈ ਕੇ ਜਾ ਰਿਹਾ ਹੈ। ਮੈਨੂੰ ਬਿਲਕੁਲ ਉਹਨਾਂ ਨੇ ਇੰਨਾ ਕੋਈ ਵਿਅਸਤ ਕਰ ਦਿੱਤਾ ਕਿ ਜਦ ਮੈਂ ਸੋਚਿਆ ਵੀ ਨਹੀਂ ਸੀ ਕਿ ਮੇਰਾ ਭਾਈਚਾਰਾ ਮੈਨੂੰ ਇੰਨਾ ਵਿਅਸਤ ਕਰ ਦੇਗਾ।
ਠੀਕ ਹੈ।
ਤੇ ਮੈਨੂੰ ਬਹੁਤ ਖੁਸ਼ੀ ਹੈ ਜੀ, ਮੈਂ ਬਹੁਤ ਧੰਨਵਾਦੀ ਹਾਂ ਉਸ ਭਾਈਚਾਰੇ ਦਾ ਸਾਰੇ ਦਾ ਜਿਹੜਾ ਮੇਰੇ ਕੋਲ ਇੱਥੇ ਆ ਰਿਹਾ ਜੀ।